ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab News ਤੋਂ ਰਿਪੋਰਟਰ ਜਗਤਾਰ ਸਿੰਘ ਜੀ ਦੀ ਖਾਸ ਰਿਪੋਰਟ। ਸੁਸਾਇਡ ਹੀ ਆਖਰੀ ਰਸਤਾ, ਇਹ ਕਹਿਣਾ ਹੈ ਲਹਿਰੀ ਪਿੰਡ ਦੇ ਸ਼ਮਸ਼ੇਰ ਸਿੰਘ ਦਾ। ਸ਼ਮਸ਼ੇਰ ਸਿੰਘ ਨੇ ਕਿਹਾ ਕਿ ਆਪਣਿਆਂ ਨੇ ਹੀ ਪੈਸੇ ਪਿੱਛੇ ਉਸ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ। ਉਸਨੇ ਆਪਣੀ 44 ਲੱਖ ਦੀ ਕੋਠੀ ਵੀ ਉਹਨਾਂ ਦੇ ਨਾਮ ਕਰਤੀ, ਫਿਰ ਵੀ ਉਸਦੀ ਘਰਵਾਲੀ, ਧੀ ਜਵਾਈ ਤੇ ਉਸਦੇ ਆਪਣੇ ਮੁੰਡੇ ਤੇ ਉਸਦੀ ਘਰਵਾਲੀ ਜਸਪਾਲ ਕੌਰ ਦਾ ਭਰਾ ਜਿਹੜਾ ਕਿ ਉਸਦੇ ਘਰ ਰਹਿੰਦਾ ਸੀ, ਇਹਨਾਂ ਸਭ ਨੇ ਮਿਲ ਕੇ ਮੇਰੇ ਨਾਲ ਜੋ ਕੁਝ ਵੀ ਕੀਤਾ, ਉਹ ਸੋਚ ਕੇ ਵੀ ਮੇਰੀ ਰੂਹ ਕੰਬ ਜਾਂਦੀ ਹੈ। ਮੈਨੂੰ ਜਾਨੋਂ ਮਾਰਨ ਦੀ ਬਾਰ-ਬਾਰ ਕੋਸ਼ਿਸ਼ ਕੀਤੀ ਮੇਰਾ ਇਹਨਾਂ ਆਪਣਿਆਂ ਨੇ। ਮੇਰੇ ਨਾਲ ਕਿੰਨੀ ਵਾਰ ਹੀ ਕੁੱਟਮਾਰ ਹੋਈ। ਜਦੋਂ ਵੀ ਕੋਈ ਪਿੰਡ ਦਾ ਪੰਚ, ਸਰਪੰਚ, ਕੋਈ ਮੇਰਾ ਰਿਸ਼ਤੇਦਾਰ ਮੇਰੇ ਕਰਕੇ ਇਹਨਾਂ ਨਾਲ ਗੱਲ ਕਰਨ ਆਏ ਤਾਂ ਉਹਨਾਂ ਦੀ ਵੀ ਇਹਨਾਂ ਨੇ ਬਹੁਤ ਬੇਇੱਜ਼ਤੀ ਕੀਤੀ ਤੇ ਘਰ ਵੀ ਨਹੀਂ ਵੜਨ ਦਿੱਤਾ। ਮੈਂ ਮੇਰੀ ਭੈਣ ਦੇ ਘਰ ਰਹਿਣ ਗਿਆ ਤਾਂ ਉਸਦੀ ਬਹੂ ਤੇ ਕੁੜੀ ਦੇ ਨਾਲ ਮੇਰਾ ਨਾਮ ਜੋੜ ਦਿੱਤਾ, ਜੋ ਕਿ ਮੇਰੇ ਲਈ ਮਰਨ ਵਾਲੀ ਗੱਲ ਸੀ। ਮੇਰੀ ਪੇਸ਼ੀ ਤੇ ਮੈਨੂੰ ਨਸ਼ਾ ਮੁਕਤੀ ਕੇਂਦਰ ਵਾਲਿਆਂ ਨੂੰ ਪੈਸੇ ਦੇ ਕੇ ਇਹਨਾਂ ਨੇ ਮੈਨੂੰ ਸੈਂਟਰ ਭੇਜਤਾ, ਜਦਕਿ ਮੈਂ ਕੋਈ ਨਸ਼ਾ ਨਹੀਂ ਕਰਦਾ। ਮੇਰੇ ਨਾਲ ਉੱਥੇ ਜੋ ਕੁਝ ਵੀ ਹੋਇਆ ਮੈਂ ਬਿਆਨ ਨਹੀਂ ਕਰ ਸਕਦਾ। ਸੌ ਸੌ ਲੋਕਾਂ ਦੇ ਜੂਠੇ ਬਰਤਨ, ਝਾੜੂ ਪੋਚਾ ਮੈਥੋਂ ਕਰਵਾਇਆ ਜਾਂਦਾ ਸੀ ਇਹਨਾਂ ਦੇ ਕਹਿਣ ਤੇ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਲਈ। ਹੁਣ ਮੈਂ ਆਪਣੇ ਆਪ ਦਾ ਦੁੱਖ ਸੁਣਾ ਸੁਣਾ ਕੇ ਵੀ ਥੱਕ ਗਿਆ ਹਾਂ। ਮੇਰੇ ਤੋਂ ਇਹਨਾਂ ਲਾਲਚੀ ਵੱਲੋਂ ਕੀਤਾ ਜਾ ਰਿਹਾ ਜ਼ੁਲਮ ਹੋਰ ਸਹਾਰ ਨਹੀਂ ਹੁੰਦਾ। ਮੈਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਮੈਂ ਐਡੀ ਜਾਇਦਾਦ ਦਾ ਮਾਲਕ ਅੱਜ ਡਰਾਈਵਰੀ ਕਰਕੇ ਗੁਜ਼ਾਰਾ ਕਰ ਰਿਹਾ ਹਾਂ। ਕੋਈ ਆਪਣਾ ਤੇ ਪਿੰਡ ਦਾ ਬੰਦਾ ਇੰਨਾ ਕਰਕੇ ਮੇਰੇ ਨਾਲ ਨਹੀਂ ਖੜਦਾ, ਕਿਉਂਕਿ ਇਹ ਸਭ ਨੂੰ ਧਮਕੀਆਂ ਦਿੰਦੇ ਨੇ। ਮੇਰੀ ਜ਼ਮੀਨ ਦੇ ਲਾਲਚ 'ਚ ਹੁਣ ਇਹ ਧੱਕੇ ਨਾਲ ਮੈਥੋਂ ਇਹ ਮੇਰੀ ਜ਼ਮੀਨ ਲੈਣਾ ਚਾਹੁੰਦੇ ਨੇ। ਕੋਠੀ ਇਹਨਾਂ ਨੇ ਆਪਣੇ ਨਾਮ ਪਹਿਲਾਂ ਹੀ ਕਰਵਾ ਲਈ ਸੀ। ਇਹ ਕਿਸੇ ਵੀ ਟਾਈਮ ਮੈਨੂੰ ਜਾਨੋਂ ਮਾਰ ਸਕਦੇ ਨੇ। ਇਹਨਾਂ ਨੇ ਕਈ ਵਾਰ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਨੂੰ ਜੇ ਮੈਨੂੰ ਕੁਝ ਹੁੰਦਾ ਹੈ ਤਾਂ ਉਹ ਸਭ ਦੇ ਜ਼ਿੰਮੇਵਾਰ ਮੇਰੀ ਘਰਵਾਲੀ ਜਸਪਾਲ ਕੌਰ, ਮੇਰਾ ਮੁੰਡਾ ਹਰਪ੍ਰੀਤ ਸਿੰਘ, ਮੇਰੀ ਧੀ ਗੁਰਪ੍ਰੀਤ ਕੌਰ, ਮੇਰਾ ਜਵਾਈ ਗੁਰਮੀਤ ਸਿੰਘ, ਮੇਰਾ ਸਾਲਾ ਰੰਜਨ ਸਿੰਘ ਤੇ ਮੇਰੀ ਮੌਤ ਦੇ ਜ਼ਿੰਮੇਵਾਰ ਇਹ ਸਭ ਹੋਣਗੇ। ਜੇ ਮੈਨੂੰ ਕੱਲ੍ਹ ਨੂੰ ਕੁਝ ਵੀ ਹੁੰਦਾ ਤਾਂ ਮੇਰੀ ਜਾਇਦਾਦ ਵਿੱਚੋਂ ਇਹਨਾਂ ਨੂੰ ਕੁਝ ਨਾ ਦਿੱਤਾ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਆਖਿਰ ਤੇ ਇਹੀ ਕਹੂੰਗਾ ਕਿ ਰੱਬ ਇਸ ਤਰ੍ਹਾਂ ਦਾ ਪਰਿਵਾਰ ਕਿਸੇ ਨੂੰ ਵੀ ਨਾ ਦੇਵੇ ਤੇ ਇਸ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਦੋਂ ਮੇਰੇ ਆਪਣੇ ਮੇਰੀ ਜਾਨ ਲੈ ਲੈਣ ਇਸ ਜ਼ਮੀਨ ਪਿੱਛੇ। ਇਹਨਾਂ ਨੇ ਮੈਨੂੰ ਇੰਨਾ ਪਰੇਸ਼ਾਨ ਕੀਤਾ ਹੈ ਕਿ ਮੇਰਾ ਜੀਣਾ ਔਖਾ ਹੋ ਗਿਆ। ਪਲ ਪਲ ਇਹਨਾਂ ਤੋਂ ਮੈਨੂੰ ਮੇਰੀ ਜਾਨ ਦਾ ਖਤਰਾ ਬਣਿਆ ਹੋਇਆ ਹੈ।
ਸ਼ਮਸ਼ੇਰ ਸਿੰਘ, ਪਿੰਡ ਲਹਿਰੀ ਹੈ ਜੀ। ਸਮੱਸਿਆ ਹੈ, ਬੇਟਾ, ਮੇਰੇ ਘਰ ਵਾਲੀ, ਬੇਟੀ ਹੈ, ਉਹਨਾਂ ਨੇ ਆਪਦੀ ਮਨ ਮਰਜ਼ੀ ਨਾਲ ਵਿਆਹ ਕਰਾਇਆ ਮੇਰੇ ਕਹਿਣ ਤੋਂ ਬਾਹਰ ਨਾ।
ਹੁਣ ਕੀ ਚਾਹੁੰਦੇ ਨੇ ਉਹ? ਕਹਿੰਦੇ ਵੀ ਅਸੀਂ ਇਹਦੀ ਜ਼ਮੀਨ ਹੜੱਪ ਕਰ ਲਈਏ। ਮੈਂ ਦਿਹਾੜੀ ਕਰਦਾ, ਹੁਣ ਮਹਾਰਾਸ਼ਟਰ ਚੋਂ ਆਇਆ, 4 ਮਹੀਨੇ ਹੋ ਗਏ। ਮੇਰੀ ਪੇਸ਼ੀ ਸੀ ਕੱਲ, ਇਹਨਾਂ ਨੇ ਮੇਰੇ ਬੰਦੇ ਮਗਰ ਸੈਂਟਰ ਵਾਲੇ ਲਾਤੇ। ਚਲ ਭੱਜਾ ਦੌੜੀ ਕਰੀ, ਹੋਰ ਕੀਤੀ, ਮੇਰੇ ਰਿਸ਼ਤੇਦਾਰਾਂ ਨੂੰ ਇਹਨਾਂ ਨੇ ਗਾਲੀ ਗਲੋਚ ਕੀਤਾ।
ਕੋਈ ਨਸ਼ਾ ਵਗੈਰਾ ਕਰਦੇ ਹੋ ਤੁਸੀਂ?
ਨਹੀਂ, ਨਸ਼ਾ ਕੁਛ ਨਹੀਂ ਕਰਦੇ ਜੀ। ਪੈਗ ਪੁੱਗ ਹੱਥ ਨੇ ਉੱਥ ਕਦੇ ਲਾ ਲੈਂਦੇ ਸੀਗੇ। ਕੋਈ ਨਾ ਜਰਦਾ, ਨਾ ਬੀੜੀ, ਨਾ ਗੋਲੀ, ਨਾ ਚਿੱਟਾ, ਕੁਛ ਨਹੀਂ।
ਖੇਤੀਬਾੜੀ ਕਰਦੇ ਹੋ, ਕੀ ਕੰਮ?
ਖੇਤੀਬਾੜੀ ਟੌਪ ਤੇ ਕਰਦੇ ਸੀਗੇ, 50-50 ਕਿੱਲੇ ਵਾਹੀ ਕਰਦੇ ਸੀ। ਜਦੋਂ ਇਹਨਾਂ ਨੇ ਘਰੋਂ ਕੱਢਤਾ, ਹੁਣ ਮੈਂ ਡਰਾਈਵਰੀ ਕਰਦਾ ਸੀਗਾ। ਭੇਜੀ ਮੈਂ ਨੀਵਾਂ ਹੋ ਕੇ ਵੀ ਕੋਈ ਗੱਲ ਨਹੀਂ, ਮੈਂ ਔਖਾ ਹੋ ਕੇ ਜ਼ਮੀਨ ਬਣਾਈ ਹੈ, ਕੰਮ ਕੀਤਾ ਹੈ, ਗਲਤੀਆਂ ਕਰਦੀ ਨੇ, ਚੱਲ ਜਵਾਕ ਹੈ, ਇਹਦੀ ਮਾਂ ਤਾਂ ਆਪਾਂ ਗਲਤੀ ਮੰਨਦੀ ਨਹੀਂ। ਕਿਉਂ? ਜਦੋਂ ਮੇਰੇ ਨਾਲ ਟਾਸ ਪਾਈ ਹੋਈ ਹੈ, ਪਰ ਆਪਾਂ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। ਮੇਰੀ ਸੋਚ ਨਹੀਂ ਸੀ ਵੈਸੇ। ਪੰਚਾਇਤ ਭੇਜੀ, ਪੰਚਾਇਤ ਦੇ ਮੂਹਰੇ ਹੋ ਕੇ ਬੱਚੇ ਨੂੰ ਗੱਲ ਨਹੀਂ ਕਰਨ ਦਿੱਤੀ ਉਹਨੇ। ਤੁਸੀਂ ਕੌਣ ਹੁੰਦੇ ਹੋ, ਤੁਹਾਨੂੰ ਕਿਵੇਂ ਭੇਜਿਆ, ਅਸੀਂ ਕਿਵੇਂ ਘਰੇ ਵੜਨ ਦੇ ਦਿਆਂਗੇ, ਅਸੀਂ ਤੁਹਾਨੂੰ ਮਾਰਾਂਗੇ। ਨੰਬਰ ਵੀ ਦੇ ਦਿੰਨੇ ਆ। ਤਿੰਨ ਪੰਚਾਇਤ ਬੰਦੇ, ਪੰਚਾਇਤ ਮੈਂਬਰ ਭੇਜੇ ਸੀਗੇ। ਸਰਪੰਚ ਕਹਿੰਦਾ ਮੈਂ ਨਹੀਂ ਜਾਂਦਾ, ਲਗਾੜੇ ਬੰਦੇ ਨੂੰ, ਲਗਾੜੀ ਤੀਵੀਂ ਹੈ, ਉਹਨੂੰ ਬੋਲਣ ਦੀ ਕੋਈ ਤਮੀਜ਼ ਨਹੀਂ। ਚਿੱਟਾ ਜਵਾਬ ਦਿੱਤਾ ਸਰਪੰਚ ਨੇ। ਸਰਪੰਚ ਕੋਲੇ ਜਦੋਂ ਆ ਕੁੜੀ ਕੱਢ ਕੇ ਲਿਆਇਆ, ਉਹ ਪਿੰਡ ਵਾਲੇ ਵੀ ਆ ਗਏ, ਕਹਿੰਦੇ ਸਰਪੰਚ ਸਾਡਾ ਨਿਬੇੜਾ ਕਰਾਇਆ ਗਿਆ। ਉਹ ਕਹਿੰਦਾ ਵੀ ਜੇ ਤਾਂ ਯਾਰ ਮੈਂਬਰ ਆਪ ਹੁੰਦਾ, ਅਸੀਂ ਕਰਾ ਆਂਦੇ, ਉਹਦੀ ਜ਼ਬਾਨ ਹੈਗੀ ਹੈ। ਇਹ ਫੁੱਦੂ ਬੰਦਾ ਸਿਰੇ ਦਾ, ਫੁੱਦੂ ਤੀਵੀਂ ਹੈ। ਕੱਲ ਨੂੰ ਸਾਡੇ ਬਾਹਰ ਗਿਆ ਕੇ ਨੱਚਣ ਲੱਗ ਗਿਆ, ਅਸੀਂ ਜਵਾਬ ਕਿੱਥੇ ਦੇਵਾਂਗੇ? ਚੱਕ ਕੇ ਐਸਆਈ ਉਹਨਾਂ ਦੇ ਘਰੇ ਗਿਆ, ਘਰੇ ਜਾ ਕੇ ਇਹਨਾਂ ਆਨੰਦ ਕਰਾਏ ਦੇ। ਉੱਥੋਂ ਜਾ ਕੇ ਮੁੜ ਕੇ ਇਹਨਾਂ ਨੇ ਆ ਕਾਰਡ ਤੇ ਮੇਰਾ ਆਪਣਾ ਨਾ, ਆਪਾਂ ਨੂੰ ਨਾਂ ਤੇ ਲੋੜ ਹੀ ਨਹੀਂ, ਜਦੋਂ ਆਪਾਂ ਤਬਰਕ ਹੀ ਪਾੜਤਾ ਇਹਨਾਂ ਦਾ। ਮੁੜ ਕੇ ਮੇਰੀ ਇਹਨੇ ਪੋਸਟ ਪਾਈ ਹੋਈ ਹੈ, ਕਹਿੰਦਾ ਭੈਣ ਚੋਦ ਕੁੱਤਾ ਹੈ, ਇਹਦੇ ਮਗਰ ਅਸੀਂ ਹਾਂ ਨਹੀਂ, ਇਹਦੀ ਬੁੰਡ ਕੋਈ ਕੁੱਟ ਦੇ, ਆਪਣਾ ਕਿਹੜਾ ਨੇੜੇ ਲੱਗਦਾ ਜੀ। ਚੱਲ ਮੈਂ ਫੇਰ ਵੀ ਸਬਰ ਕਰ ਲਿਆ। ਕੱਲ ਰਹਿੰਦੀ ਖੂੰਹਦ ਇਹਨੇ ਕਸਰ ਕੱਢਤੀ, ਦਵਲ ਕੇ ਲਿਆ ਮੈਨੂੰ ਕਚਹਿਰੀ ਚੋਂ। ਹੁਣ ਨਹੀਂ ਇਹ ਬਖਸ਼ਿਆ ਜਾਂਦਾ, ਨਾ ਅੱਜ ਬਖਸ਼ਿਆ ਜਾਵੇ, ਨਾ ਸਵੇਰੇ ਬਖਸ਼ਿਆ ਜਾਵੇ। ਤਾਂ ਕਰਤਾ ਨਹੀਂ, ਗੱਲ ਮੁੱਕੀ ਰਾਂਦ ਸੁਸਾਈਡ ਕਰਾਂਗੇ ਜੀ, ਪਰਚਾ ਤਾਂ ਕਰਾਈ ਦੇਵਾਂਗੇ, ਹੋਰ ਕੀ ਕਰਾਂਗੇ।
ਹਾਂਜੀ।
ਬਾਕੀ ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਕਿਸੇ ਨਾਲ ਮੇਰੀ ਟਾਸਬਾਜੀ ਨਹੀਂ, ਕੋਈ ਬਹਿਸਬਾਜੀ ਨਹੀਂ। ਜੇ ਨੁਕਸਾਨ ਕਰ ਦੇਣ, ਨਿਰੰਜਨ ਸਿੰਘ ਸਨ ਆਫ ਜਰਨੈਲ ਸਿੰਘ ਖਿਆਲਾ, ਗੁਰਪ੍ਰੀਤ ਸਿੰਘ, ਬਿੰਦਰ ਸਿੰਘ ਸੰਦੋਹਾ, ਗੁਰਪ੍ਰੀਤ ਕੌਰ wife of Gurpreet Singh Sandoha, Jaspal Kaur wife of Shamsher Singh Lehri, Harpreet Singh son of Shamsher Singh, ਇਹਨਾਂ ਤੋਂ ਮੈਨੂੰ ਖਤਰਾ ਹੈ। ਜੇ ਮੇਰਾ ਜਾਨੀ ਨੁਕਸਾਨ ਵੀ ਹੁੰਦਾ ਹੈ, ਇਹ ਹੱਕਦਾਰ ਨੇ, ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਜੋ ਕੁਛ ਮੇਰਾ ਵੀ ਕੁਛ ਵੀ ਹੈ, ਮੈਂ ਕਿਤੇ ਕੰਮ ਕਰਦਾ, ਕਿਤੇ ਨਾ ਕਰਦਾ, ਮੇਰਾ ਕਲੇਮ ਸ਼ਲੇਮ ਇਹਨਾਂ ਨੂੰ ਕੁਛ ਨਹੀਂ ਵੀ ਨਹੀਂ ਮਿਲਣਾ ਚਾਹੀਦਾ। ਮੈਂ ਕਿਤੇ ਦਿਹਾੜੀ ਕਰਦਾ, ਕਿਤੇ ਨਾ ਕਰਾਂ ਨਾ, ਇਹਨਾਂ ਮੇਰੇ ਕੋਈ ਤਲਕ ਨਹੀਂ।
खबरों में अब तक के लिए बस इतना ही। फिर मिलते हैं एक ऐसी ही बड़ी खबर के साथ। तब तक के लिए नमस्कार और देखते रहिए Punjab News. अगर आपको हमारी वीडियो पसंद आई हो तो इसे लाइक करें व शेयर करें। ऐसे लेटेस्ट अपडेट पाने के लिए बेल आइकन को प्रेस करना ना भूलें। अगर आप हमें फेसबुक या फिर इंस्टा के माध्यम से देख रहे हैं तो हमारे पेज को फॉलो जरूर करें। धन्यवाद।